ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ ਇਹ ਦੁਨੀਆ ਦੀ ਮੰਜ਼ਲ ਤੱਕ ਜਦੋਂ ਅਸੀਂ ਪਹੁੰਚਣਾ ਹੁੰਦਾ ਤੇ ਅਸੀਂ ਕਿਸੇ ਨਾ ਕਿਸੇ ਕੋ ਰਾਹ ਪੁੱਛਨੇ ਆ ਕਿ ਯਾਰ ਉਹ ਮੰਜ਼ਲ ਦਾ ਰਸਤਾ ਦੱਸ ਦੇ ਬਗੈਰ ਇਹ ਸੋਚੋ ਕਿ ਇਹਦਾ ਧਰਮ ਕੀ ਹੈ ਇਹਦੀ ਜ਼ਾਤ ਪਾਤ ਕੀ ਹੈ ਇਹ ਮੁਸਲਮਾਨ ਹੈ ਹਿੰਦੂ ਹੈ ਇਸਾਈ ਹੈ ਸਿੱਖ ਹੈ ਇਸ ਚੀਜ਼ ਨੂੰ ਅਸੀਂ ਨਹੀਂ ਜਾਣਦੇ ਅਸੀਂ ਉਹਨੂੰ ਕੋ ਪੁੱਛ ਲੈਨੇ ਯਾਰ ਮੰਜ਼ਲ ਦਾ ਰਸਤਾ ਦੱਸ ਦੇ ਤੇ ਲੇਕਿਨ ਜਦੋਂ ਧਾਰਮਿਕ ਦਾ ਮਸਲਾ ਹੁੰਦਾ ਹੈ ਧਾਰਮਿਕ ਦੀ ਕੋਈ ਗੱਲ ਹੁੰਦੀ ਧਰਮ ਦੇ ਮੁਤਲਕ ਕੋਈ ਗੱਲ ਹੁੰਦੀ ਹੈ ਤੇ ਉਦੋਂ ਅਸੀਂ ਦੇਖਨੇ ਆ ਕਿ ਜਿੰਨ ਕੋ ਅਹੀਂ ਗੱਲ ਪੁੱਛਣ ਨੇ ਧਰਮ ਦੇ ਬਾਰੇ ਆਇਆ ਕਿ ਸਾਡੇ ਧਰਮ ਦੇ ਬੰਦਾ ਹੈ ਜਾਂ ਕਿਸੇ ਹੋਰ ਧਰਮ ਦਾ ਬੰਦਾ ਵੈ ਇਹ ਨਹੀਂ ਅਸੀਂ ਸੋਚਦੇ ਕਿ ਯਾਰ ਭਾਵੇਂ ਜਿਹੜੇ ਮਰਜੀ ਧਰਮ ਦਾ ਵੈ ਲੇਕਿਨ ਇਹ ਸਾਨੂੰ ਰੱਬ ਦੇ ਬਾਰੇ ਦੱਸੇਗਾ ਤੇ ਜਾਰੀ ਗੱਲ ਰੱਬ ਦੇ ਬਾਰੇ ਹਰ ਬੰਦਾ ਸਹੀ ਦੱਸੇਗਾ ਲੇਕਿਨ ਕੀ ਹੈ ਕਿ ਉਦੋਂ ਅਸੀਂ ਧਰਮਾਂ 'ਚ ਪੈਣ ਨੇ ਕਿ ਨਹੀਂ ਅਸੀਂ ਆਪਣੇ ਧਰਮ ਦੇ ਬੰਦੇ ਕੋਲ ਪੁੱਛਣਾ ਹੈ ਤੇ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਵੀ ਅੱਜ ਇਸ ਦੇ ਬਾਰੇ ਕਥਾ ਦੇ ਵਿੱਚ ਬਿਆਨ ਕਰਦੇ ਪਏ ਆ ਬਹੁਤ ਵਧੀਆ ਕਥਾ ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਕਥਾ ਤੇ ਉਸ ਤੋਂ ਬਾਅਦ ਕਰਾਂਗੇ ਇਸ ਤੇ ਗੱਲਬਾਤ ਤੇ ਕਥਾ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਨੂੰ ਰਿਕਵੈਸਟ ਹੈ ਕਿ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਅਗਰ ਵਾਕਈ ਕਿਸੇ ਦੇ ਅੰਦਰ ਰੱਬ ਦੀ ਤੜਪ ਪੈਦਾ ਹੋਈ ਹੈ جی ہوں میں تو ریلوے سٹیشن جانا ہوے تو مجھے رستے دا نام پتا ہوئے تے تو میں کسے کو پوچھا بھائی میں رستا دس تو مجھے دستا ہے اور میں اس پہلے اے نہیں پوچھ رہا تو ہندو ہے کہ نہیں ہندو ہے تا میں پوچھاں گا انج نہیں سکھ ہے تا میں پوچھاں گا انج نہیں مسلمان ہے تا میں پوچھاں گا انج نہیں زمین دے جے رستے ہیں زمین دے بنے نے یہ کسی کو بھی پوچھ سکتے ہیں پر جب پرماتما رستا پوچھنا بڑے سنکیرن ہو جائے بڑے چھوٹے دماغ اور یہ چھوٹا دماغ یہ نہیں کسی ایک کسیردا سارے چج کے رج کے گی کلیان سن جی بیٹھے ہیں ایک چنگے منے پر منے دھناڈ مسلمان میرے کو لائے کھنڈ گئے ابھی تاری کھا مسجد کی کرانی ہے کرو گے میں کہا آپ کر گے تو گی کلیان کیرتن بھی کرال سن میرے ادو ہوں بھی ٹھیک نے گروہ بھی میرے ہے ذرا بہت ٹھیک سے یہاں کا نال ساتھی سن یہ گے ٹھیک ہے اپنا کیرتن کر گے ਕਵਾਲੀ ਦਾ ਕਿਰਦਨ ਕਰਾਂਗੇ ਜੁਰੂਰੇ ਸ਼ਬਦ ਕਵਾਲੀ ਚ ਗਾਵਾਂਗੇ ਸੰਗੀਤ ਦੇ ਬੜੇ ਮਾਹਿਰ ਬੜੇ ਮਾਹਿਰ ਬੜੀਆਂ ਗੱਡੀਆਂ ਵੱਡੀਆਂ ਗੱਡੀਆਂ ਉਹਨਾਂ ਦੀ ਆਈਆਂ ਸਾਨੂੰ ਲੈਣ ਵਾਸਤੇ ਬੜੀ ਸ਼ਾਨੋ ਸ਼ੌਕਤ ਨਾਲ ਕੌਕੀ ਛੋਟੀ ਦਾ ਧਨਾੜ ਬੰਦਾ ਪਹੁੰਚੇ ਮਸਜਿਦ ਦੇ ਬਾਹਰ ਪੰਡਾਲ ਲਾਇਆ ਪੂਰੀ ਲੈ ਮੈਂ ਕਿ ਤੁਸੀ ਦੇਖਿਆ ਸੀ مسجد کتھا کرنی ہے مسجد کیرتن کرنا ہے اینا انڈالا کہ کر دے ہی رہنے. کر دے ہی رہتے کہنے لگے مسکین جی کیا کریں ہمارے جو مذہبی رہے بار ہے نا وہ صاحبان نہیں مانے نہیں میں مجبور ہوں نہیں مانے ਕਿੱਥੇ ਨਹੀਂ ਹੋ ਸਕਦੀ ਬਾਦ ਰੱਬ ਦੀ ਗੱਲ ਜੇ ਮਸਜਿਦ ਦੇ ਚ ਨਹੀਂ ਹੋ ਸਕਦੀ ਪਰਮਾਤਮਾ ਦੀ ਗੱਲ ਜੇ ਮਸਜਿਦ ਦੇ ਚ ਨਹੀਂ ਹੋ ਸਕਦੀ ਤਾਂ ਕਿਧਰੇ ਸ਼ਰਾਬਖਾਨੇ ਚ ਹੋਵੇ ਕਿੱਥੇ ਹੋਵੇਗੀ ਕਿਹੜੀ ਜਗ੍ਹਾ ਤੇ ਹੋਵੇਗੀ ਯਾ ਤੇ ਸਿੱਧ ਕਰੋ ਗੁਰਨਾਮਿਕ ਨੇ ਗੱਲ ਸ਼ੈਤਾਨ ਦੀ ਕੀਤੀ ਹੈ ਭਗਵਾਨ ਦੀ ਨਹੀਂ ਸਾਰੀ ਖਸਮ ਦੀ ਬਾਣੀ ਖਸਮ ਦੀ ਗੱਲ ਪਰਮਾਤਮਾ ਦੀ ਗੱਲ ਤੇ ਜੇ ਪਰਮਾਤਮਾ ਦੀ ਗੱਲ ਮਸਜਿਦ ਦੇ ਚ ਨਹੀਂ ਹੋ ਸਕਦੀ ਪਰ ਕਿੱਥੇ ਹੋਵੇਗੀ ਫਿਰ ਕਿਹੜੀ ਜਗ੍ਹਾ ਤੇ ਆਵਾਂਗੇ ਇੱਕ ਮੈਂ ਉਦਾਹਰਣ ਦੇਣਾ ਇਹਨਾਂ ਨੇ ਵੀ ਕੀਰਤਨ ਬਾਹਰ ਹੀ ਕੀਤਾ ਆਪਾਂ ਕਥਾ ਬਾਹਰ ਹੀ ਕੀਤੀ ਇਸ ਚੱਕਰ 'ਚ ਨਾ ਪੈਣਾ ਜੋ ਮਨੋ ਦਸ਼ਾ ਮਨੋਕਦੀ ਹਜ਼ਾਰਾਂ ਸਾਲ ਪਹਿਲੇ ਸੀ ਅੱਜ ਵੀ ਹੋਈ ਐ ਕੋਈ ਫਰਕ ਮਨੋਕਦੇ 'ਚ ਕੋਈ ਫਰਕ ਨਹੀਂ ਪਿਆ ਕੁਝ ਵੀ ਫਰਕ ਨਹੀਂ ਪਿਆ ਨਾ ਉਹ ਦੇ ਕਾਮ ਵਿੱਚ ਨਾ ਉਹ ਦੇ ਕ੍ਰੋਧ ਦੇ 'ਚ ਨਾ ਉਹ ਦੇ ਲੋਭ ਦੇ 'ਚ ਨਾ ਉਹ ਦੇ ਅਹੰਕਾਰ ਦੇ 'ਚ ਨਾ ਉਹਦੇ ਮੋਹ ਦੇ ਜਿਵੇਂ ਹਜ਼ਾਰਾਂ ਸਾਲ ਪਹਿਲੇ ਜੀਵਦਾ ਸੀ ਉਸੇ ਤਰ੍ਹਾਂ ਜੀਵਦਾ ਕੱਪੜੇ ਜ਼ਰਾ ਬਦਲ ਗਏ ਨੇ ਮਕਾਨ ਬਦਲ ਗਏ ਨੇ ਖਾਨ ਪਾਨ ਬਦਲ ਗਏ ਮਨੁੱਖ ਉਹੀ ਹੈ ਉਹੀ ਦਾ ਉਹੀ ਕਰੋ ਉਹੀ ਲੋ ਉਹੀ ਹੰਕ ਮਕਾਨ ਬਦਲੇ ਇਹ ਮਨੁੱਖ ਨਹੀਂ ਬਦਲੇ ਖਾਨ ਪਾਨ ਬਦਲੇ ਇਹ ਮਨੁੱਖ ਨਹੀਂ ਬਦਲੇ ਇਹਦੇ ਕੱਪੜੇ ਬਦਲ ਗਏ ਨੇ ਮਨੋਖ ਨਹੀਂ ਬਦਲਿਆ ਉਹ ਰੀਲਾ ਨਹੀਂ ਬਲਕਿ ਕੁਛ ਤੇ ਕਹਿਣ ਨਾਲ ਉਹਨਾਂ ਨਾਲ ਹੋ ਹੀ ਖਰਾਬ ਹੋ ਗਏ ਇਤਨੇ ਕਤਲ ਪਹਿਲੇ ਨਹੀਂ ਹੁੰਦੇ ਸਨ ਜਿੰਨੇ ਹੁਣ ਹੋਏ ਇਤਨੇ ਲੁੱਟਮਾਰ ਪਹਿਲੇ ਨਹੀਂ ਹੁੰਦੀ ਸੀ ਜਿੰਨੀ ਹੁਣ ਹੋਣਗੇ ਇਸ ਵਾਸਤੇ ਸਚਾਈ ਖੋ ਗਈ ਹੈ ਖੋ ਗਈ ਹੈ ਬਦਕਿਸਮਤੀ ਹੈ ਧਰਮ ਮੰਦਰਾ ਵਿੱਚ ਵੀ ਧਾਰਮਿਕ ਸੱਤਣਾ ਵਿੱਚ ਵੀ ਧਰਮ ਦੀ ਤੋਰੀ ਗਲ ਨਹੀਂ ਹੈ ਪਰਮਾਤਮਾ ਦੇ ਕੋਲ ਜਾਣਾ ਹੈ ਸਾਡੀ ਯਾਦ ਲੈ ਇਸ ਤਰ੍ਹਾਂ ਦੀ ਪਰਮਾਤਮਾ ਨੂੰ ਖੋਜਣਾ ਹੈ ਕੀ ਖੋਜਣਾ ਹੈ ਸਮਝ ਦੇ ਚਾ ਜਾਣਾ ਹੈ ਸਮਝ ਦੀ ਖੋਜ ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ ਆਪਣੀ ਯਾਦ ਦਾ ਪਰਮਾਤਮਾ ਤੱਕ ਚਲੇ ਜਾਣਾ ਪਰਮਾਤਮਾ ਦੇ ਕੋਲ ਜਾਣਾ ਹੈ ਉਮੀਦ ਇਹ ਗੱਲ ਫੜ ਦੇ ਚਾਹੀਏ ਹੈ हे प्रभु तैनू याद करण बैठदा प्रभु त याद आंदी है दानें याद आदम कारोबार याद आदम बिल्कुल ठीक है अब तो यादे रस्ते दां की भी पहुंच नहीं दोस्तों ने कितनी दूर बसाई है बस्तियां ऐ मेरे दोस्त तेरी बस्ती इतने दूर है इतने दूर है मेरी याद नहीं पहुंच रही ਯਾਦ ਨਹੀਂ ਪਹੁੰਚਦੇ ਇਸ ਕਰਕੇ ਦੂਰੀਏ ਨੇ ਤਿਤ ਵਿਆਪਕ ਹੈ ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ ਸਿਮਰ ਪੀ ਦਾ ਪਹੁੰਚ ਜਾਣਾ ਪਰਮਾਤਮਾ ਤੱਕ ਪਰਮਾਤਮਾ ਤੱਕ ਪਹੁੰਚਣਾ ਵਰਨਾ ਉਹ ਵਿਆਪਕ ਹੈ ਵਿਆਪਕ ਹੈ ਸਰ ਕੋ ਪ੍ਰੋਕ ਜਿਹੜੇ ਸ਼ਬਦ ਕਹੇ ਜਾਂਦੇ ਨੇ ਪਰਮਾਤਮਾ ਦੇ ਕੋਲ ਜਾਣਾ ਇਹਨੂੰ ਮੋਟੇ ਰੂਪ ਵਿੱਚ ਨਾ ਲੈਣ ਪਰਮਾਤਮਾ ਦੀ ਖੋਜ ਕਰਨੀ ਹੈ ਇਹਨੂੰ ਕਿਦਰੇ ਬੈਰੋਨੇ ਰੂਪ ਵਿਚ ਨਾ ਲੈਣਾ ਵਿਆਪਕ ਹੈ ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ ਹਰ ਪਰਿਉ ਸਵਾਮੀ ਕਹੇਦਿਆਰੇ ਢੀਜੇ ਬੁੱਧ ਬਿਵੇਕ ਸਾਮਤ ਦੇਵ ਦਇਆਲ ਪ੍ਰਭ ਜੀ ਤੁਮੇ ਹਰਨ ਆਪਣੀ ਮਤ ਦੀ ਖੋਜ ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ ਆਪਣੀ ਸਿਮਰਤੀ ਦਾ ਪਰਮਾਤਮਾ ਤੱਕ ਚਲੇ ਜਾਣਾ ਤੇ ਪਰਮਾਤਮਾ ਦੇ ਕੋਲ ਜਾਣਾ ਜਿਹੜੇ ਖੋਜੀ ਨੇ ਹਰ ਦਸਾਂ ਦਿਸ਼ਾਵਾਂ ਦੇ ਵਿੱਚ ਖੋਜ ਦੇਣ ਹਰ ਜਗ੍ਹਾ ਕੋਈ ਖੋਜ ਕੋਲ ਕੇ ਜੋ ਉਹਨਾਂ ਨੂੰ ਮਿਲਦਾ ਹੈ ਬਿਰਹਾ ਵਿਚੋੜਾ ਤੇ ਵਿਚੋੜੇ ਦਾ ਕੰਮ ਹੈ ਤੜਪਾਣਾ ਤੇ ਰੁਲਾਣਾ ਰੋਂਦਾ ਹੈ ਸੰਸਾਰ ਵੀ ਪਰਵਾਰ ਵੀ ਵਿਛੋੜੇ ਚ ਕਾਰੋਬਾਰ ਵੀ ਵਿਛੋੜੇ ਚ ਗਨ ਸੰਪਦਾ ਦੇ ਵਿੱਚ ਹੋੜੇ ਕੋਈ ਨਹੀਂ ਰਹਿੰਦਾ ਸਬਰ ਹੁੰਦੇ ਬਾਲੀ ਰੋਵੇ ਨਾਏ ਬਤਾਰ ਨਾਨਕ ਦੁਖੀਆ ਸਭ ਸੰਸਾਰ ਸਾਰੇ ਹੀ ਰਹਿੰਦੇ ਸਭ ਰਹਿੰਦੇ ਸੁਕਰਾਤ ਤੇ ਕਹਿੰਦਾ ਮੇਰਾ ਅਨਮੋਹ ਕਹਿੰਦਾ ਇਹ ਜਿਵੇਂ ਲਿਖਦਾ ਕਿ ਸੱਤਾ ਸਮੁੰਦਰਾਂ ਦੇ ਵਿੱਚ ਵੀ ਇਤਨਾ ਪਾਣੀ ਨਹੀਂ ਹੈ ਜਿੰਨਾ ਪਾਣੀ ਅਜ ਤੱਕ ਮਨੁੱਖ ਦੀ ਅੱਖਾਂ 'ਚ ਵਗ ਚੁੱਕਿਆ ਹੈ ਉਹ ਕਹਿੰਦੇ ਕਹਿੰਦਾ ਇਨਾ ਅਰਬਾਂ ਖਰਬਾਂ ਸਾਲਾਂ ਵਿੱਚ ਮਨੁੱਖ ਜਿਤਨਾ ਰੋਇਆ ਜਿਤਨਾ ਰੋਇਆ ਕਹਿੰਦਾ ਇਹਦੇ ਸਾਹਮਣੇ ਤੇ ਸੱਤ ਸਾਗਰ ਵੀ ਕੁਛ ਵੀ ਨਹੀਂ ਕੌਣ ਨਹੀਂ ਰੋਂਦਾ ਰੋਂਦੇ ਨੇ ਪਰਿਵਾਰ ਦੇ ਵਿਛੋੜੇ 'ਚ ਰੋਂਦੇ ਨੇ ਕਾਰੋਬਾਰ ਦੇ ਵਿਛੋੜੇ 'ਚ ਰੋਂਦੇ ਨੇ ਨੰਨ ਸੰਪਦਾ ਦੇ ਵਿਛੋੜੇ 'ਚ ਇਹ ਰੋਣਾ ਛੋਟਾ ਹਿਰਦੇ ਨੂੰ ਬੋਝਲ ਕਰਦਾ ਹੈ ਮਨ ਨੂੰ ਰੋਗੀ ਕਰਦਾ ਜਿਸ ਦਿਨ ਸਤ ਸੰਗ ਕਰਦਿਆਂ ਕਰਦਿਆਂ ਪ੍ਰਭਾਵ ਅਗ੍ਰਿਸ਼ਨਾ ਪੈ ਗਿਆ ਅਰਿਸ਼ਨਾ ਪਾਉ ਪ੍ਰਭਾਵ ਪੈਗਾ ਗੁਣਾਂ ਨੂੰ ਸੁਣ ਸੁਣ ਕੇ ਬੜਾ ਬਿਆਲੂ ਹੈ ਨਿਰਵੈਰ ਹੈ ਸੰਮ੍ਰਿஷ்ட ਹੈ ਉਹ ਅਥਾ ਗਿਆਨ ਦਾ ਸਜਾਣਾ ਹੈ ਕੋ ਸ਼ਕਤੀ ਦਾ ਸੋਮਾ ਹੈ ਉਸ ਹੱਪਣ ਦਾ ਕੇਂਦਰ ਹੈ ਉਹ ਪਿਆਰ ਦੀ ਮੂਰਤੀ ਹੈ ਇਸ ਤਰ੍ਹਾਂ ਦੇ ਗੁਣ ਸੁਣਦਿਆਂ ਸੁਣਦਿਆਂ ਜਿਹੜਾ ਉਸ ਅਦ੍ਰਿਸ਼ ਤੋਂ ਪ੍ਰਭਾਵਿਤ ਹੋ ਗਿਆ ਤੇ ਪਛਾਣ ਕੀ ਹੋਵੇਗੀ ਉਹਦੇ ਅੰਦਰ ਬਿਰਹਾ ਪੈਦਾ ਹੋ ਚੱਕੇ ਚਾਹੀਦਾ ਉਹਨਾਂ ਨੂੰ ਇਹ ਮੈਨੂੰ ਚਾਹੀਦਾ ਇਹਨੂੰ ਕਹਿੰਦੇ ਨੇ ਬਿਰਹ ਵਿਛੋੜਾ ਇਹ ਵਿਛੋੜਾ ਤਰਪਾਏਗਾ ਜੋ ਲਾਏਗਾ ਮੈਂ ਬਿਆਨ ਕਰ ਚੁੱਕਿਆ ਪਰ ਸਾਹਮਣੇ ਆ ਗਏ ਨੇ ਆਨੰਦ ਨਾਲ ਆਨੰਦਪੁਰ ਸਾਹਿਬ ਦੀ ਗੱਲ ਹੈ ਅੱਧੀ ਰਾਤ ਦਾ ਵਕਤ ਤੇ ਮਸਿਆ ਦੀ ਰਾਤ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਅੱਧੀ ਰਾਤ ਨੂੰ ਮਸਿਆ ਦੀ ਰਾਤ ਨੂੰ ਚਹਿਲ ਕਦਮੀ ਕਰ ਰਹੇ ਨੇ ਆਪਣੇ ਅਨੁਭਵ ਦੀ ਦੁਨੀਆ 'ਚ ਖੋਏ ਹੋਏ ਆਪਣੇ ਖਿਆਲਾਂ ਦੀ ਦੁਨੀਆ 'ਚ ਖੋਏ ਹੋਏ ਚਹਿਲ ਕਦਮੀ ਕਰ ਰਹੇ ਨੰਦ ਇਟਸ ਹੌਕੇ ਦੀ ਅਵਾਜ਼ ਪਈ ਕਿ ਇੱਕਦਮ ਸਾਡ ਗੁਰੂ ਲੰਗ ਰਹਿ ਗਏ ਹੈ ਇਸ ਵਕ ਹੌਕੇ ਪਰ ਬੜੀ ਗਹਿਾਈ ਤੋਂ ਨਿਕਲਦੇ ਹਨ ਹੌਕੇ ਵਿਚੋੜੇ ਚਨੇ ਕਰਦੇ ਨੋ ਜਨੇ ਨੇ ਧੀ ਮਾਂ ਕੁਛ ਬਿਛੜੇ ਕੁਛ ਚਨਾਗੇ ਜੋ ਚਾਹੀਦਾ ਸੀ ਤੇ ਜਿਸ ਨਾਲ ਬੜਾ ਪਿਆਰ ਸੀ ਨਹੀਂ ਤੇ ਟੜਪਾਵੇਗਾ ਰੁਲਾਵੇਗਾ ਇਸ ਤੋਂ ਪਹਿਲੇ ਹੋਕੇ ਨਿਕਲਣਗੇ ਜਿਦਰ ਹੋਕੇ ਆਰੇ ਸੰ ਪਾਦਸ਼ਾ ਉਧਰ ਚਲੇਗਾ ਗੌਰ ਨਾਲ ਦੇਖਦੇ ਨੇ ਕਿ ਅੰਧੇਰੀ ਰਾਤ ਦੇ ਵਿੱਚ ਵੀ ਸਤਿਗੁਰੂ ਪਹਿਚਾਨ ਗਏ ਕਿ ਤੇ ਨੰਦ ਲਾਲ ਬੈਠਾ ਹੈ ਇਸ ਸਮੇਂ ਅਥੇ ਚੌਪੜਾ ਮਾਰ ਰਿਹਾ ਹੈ ਔਰ ਹੋਕੇ ਬਰਦਾ ਸਤਿਗੁਰੂ ਦੀ ਆਵਾਜ਼ ਇਸਨੇ ਨੰਦ ਲਾਲ ਨੂੰ ਵੀ ਪ੍ਰਭਾਵਿਤ ਕੀਤਾ ਪਰ ਸੋਚਦੇ ਨੇ ਕੋਈ ਮੇਰੇ ਕੋਲ ਖੜਾ ਹੈ ਅੱਖਾਂ ਖੋਲੀਆਂ ਸ਼ਾਇਰ ਸਨ ਬੈਰੋਂ ਬ ਆਮਦ ਆਮਏ ਮਨ ਚੂਸੇ ਹਰ ਬੇਨਾਜ਼ ਸਦਕਾ ਨਾ ਨਹੀਂ ਜ਼ਰਦ ਬੈਰੋਏ ਆਫਤਾ ਬ ਸੁਨਾ ਇਸ ਸਵੇਰੇ ਦਾ ਸੂਰਜ ਰਾਤ ਨੂੰ ਸ਼ਾਇਰ ਨੇ ਸ਼ਾਇਰਾਨਾ ਅੰਦਾਜ਼ ਦੇ ਚ ਕਹਿੰਦੇ ਸੂਰਜ ਦੇ ਸਵੇਰੇ ਨਿਕਲਦਾ ਜਾਂ ਸੂਰਜ ਨਾਲ ਸਵੇਰ ਹੁੰਦੀ ਹੈ ਇਹ ਅੱਧੀ ਰਾਤ ਨੂੰ ਰਾਤ ਸਵੇਰ ਦਾ ਸੂਰਜ ਐਨੇ ਬੋਲੇ ਐਨੇ ਸ਼ਾਇਰ ਨੇ ਕਵੀ ਨੇ ਬਹਿਰੋਂ ਦਾ ਆਉਂਦਾ ਆਉਂਦਾ ਹੈ ਮਨ ਚੋਉਂਦੇ ਆ ਭੈ ਨਾ ਸੁਲਤਾਨਾ ਨਹੀਂ ਜਨਤ ਬਹਿਰੂਏ ਆਫਤਾ ਦੇ ਸਵੇਰ ਕੀ ਰਾਤ ਨੂੰ ਜਿਹੜਾ ਸੂਰਜ ਚੜਿਆ ਕਿ ਉਸ ਸੂਰਜ ਦੇ ਲੱਖਾਂ ਲੰਨ ਪਾ ਰਿਹਾ ਹੈ ਜਿਹਦੇ ਨਾਲ ਦਿਨ ਹੁੰਦਾ ਹੈ ਹੁੰਦਾ ਹੋਵੇਗਾ ਦਿਨ ਨੰਗ ਲਾਲ ਕਹਿੰਦੇ ਨੇ ਮੇਰੀ ਜ਼ਿੰਦਗੀ ਦੀ ਰਾਤ ਨੂੰ ਕਦੀ ਉਹ ਦਿਨ ਵਿੱਚ ਨਹੀਂ ਬਦਲ ਸਕਿਆ ਰਾਤ ਹੀ ਬਣੀ ਰਹੀ ਮੇਰੇ ਅੰਦਰ ਤੇ ਹਨੇਰਾ ਬਣਿਆ ਹੈ ਇਹ ਸੂਰਜ ਉਸ ਸੂਰਜ ਨੂੰ ਲੱਖਾਂ ਲੰਨ ਪਾ ਰਿਹਾ ਹੈ ਸੁਦਤਾਨਾ ਨਹੀਂ ਜਨ ਬਹਿ ਰੂਏ ਆਫ ਤਾਬੇ ਸੁਬਾ ਰਾਤ ਨੂੰ ਸੂਰਜ ਖੜੇ ਹੋ ਗਏ ਨੰਦ ਲਾਲ ਹੱਥ ਜੋੜ ਕੇ ਸਜਦਾ ਕਰਕੇ ਮਹਾਰਾਜ ਕਹਿੰਦੇ ਨੂੰ ਮੈਨੂੰ ਦੱਸੇਂਗਾ ਨੰਦ ਲਾਲ ਇਹ ਆਸਮਾਨ ਮੈਨੂੰ ਕਾਲਾ ਕਿਉਂ ਦਿਖਾਈ ਦੇ ਰਿਹਾ ਕਾਲਾ ਕਿਉਂ ਮਸਿਆ ਦੀ ਰਾਤ ਹੋਵੇ ਕਿ ਅੱਧੀ ਰਾਤ ਹੋਵੇ ਤੇ ਆਸਮਾਨ ਤੇ ਕਾਲਾ ਹੀ ਦਿਖਾਈ ਦੇ ਰਿਹਾ ਜੀ ਉਸ ਦੇ ਬੋਲ ਪ੍ਰਸ਼ੰਤ ਇਹ ਕਾਲਾ ਕਿਉਂ ਦਿਖਾਈ ਦੇ ਰਿਹਾ ਅਦੋਂ ਵੀ ਰਮਜ਼ੀ ਬੰਦੇ ਨੇ ਕਹਿੰਦੇ ਮਾਰਾ ਮੈਂ ਕਵੀ ਹਾਂ ਸ਼ਾਇਰ ਹਾਂ ਤੁਹਾਡਾ ਸੇਵਕ ਹਾਂ ਸਿੱਖ ਹਾਂ ਮੈਂ ਵਿਗਿਆਨਕ ਨਹੀਂ ਹਾਂ ਸੈਂਟਿਸਟ ਨਹੀਂ ਹਾਂ ਕਿ ਕਾਲਕ ਕਹਿੰਦੇ ਦਿਖਾਈ ਦਿੰਦੀ ਹੈ ਮੈਂ ਪ੍ਰਾਕ੍ਰਿਤਿਕ ਖੋਜੀ ਨਹੀਂ ਹਾਂ ਵਿਗਿਆਨਕ ਨਹੀਂ ਹਾਂ ਸੈਂਟਿਸਟ ਨਹੀਂ ਹਾਂ ਇੱਕ ਅਗਨਾ ਸੇਵਕ ਕਾੜਾ ਤੇ ਸ਼ਾਇਰ ਆਰਾਮਿਕ ਇਹਨਾਂ ਨੂੰ ਕਬੂਲ ਕਰ ਰਿਹਾ ਹੈ ਸ਼ਾਇਰ ਹੈ ਸ਼ਾਇਰ ਹੈ ਸ਼ਾਇਰ ਦੀ ਕਲਪਨਾ ਹੁੰਦੀ ਹੈ ਸ਼ਾਇਰ ਦਾ ਤਖੈਲ ਹੁੰਦਾ ਹੈ ਸ਼ਾਇਰ ਖਿਆਲਾਂ ਦੀ ਦੁਨੀਆ ਜੀਂਦਾ ਹੈ ਕਲਪਨਾਵਾਂ ਦੀ ਦੁਨੀਆ ਜੀਂਦਾ ਹੈ ਸ਼ੁੱਧ ਕਲਪਨਾਵਾਂ ਚੰਗੇ ਪਿਆਰ ਚਲ ਤੂੰ ਆਪਣੇ ਤਖੈਲ ਨਾਲ ਦਸ ਆਸਮਾਨ اللہ کیوں دکھائی دے رہے ہیں میں نے شاعر تے ہیں تو قبول کر لے قوی ہیں تیری کلپنا کی یاد دی ہے تیرا تخیل کی یاد دی ہے بھائی صاحب دس دے ہیں رنگش قبول کر دے لے از پر سرار ساخت از بس کے دودے آہے من از آسمان گجست ਐ ਮੇਰੇ ਬਾਦਸ਼ਾਹ ਇਹ ਹਿਰਦਾ ਜਦ ਪ੍ਰਮਾਤਮਾ ਲਈ ਤੜਪੇ ਤੜਪੇ ਮੇਰਾ ਹਾ ਪੈਦਾ ਹੋਇਆ ਫਿਰ ਹੌਕੇ ਨਿਕਲੇ ਨੇ ਇਹ ਹੌਕੇ ਆਸਮਾਨ ਤੱਕ ਪਹੁੰਚੇ ਨੇ ਤੇ ਮੇਰੇ ਇਹਨਾਂ ਹੌਕੇ ਨਹੀਂ ਸਾੜ ਕੇ ਕਾਲਾ ਕਰ ਦੇ ਮਹਾਰਾਜ ਨੇ ਗਲਵਕੜੀ ਚ ਲੈ ਲਿਆ ਇਤਨਾ ਮੇਰਾ ਹਾ ਇਤਨਾ ਬਿਰਹ ਸਤਗੁਰੂ ਦੇਵ ਜੀ ਮਹਾਰਾਜ ਕਹਿੰਨੇ ਨੇ ਮਿਲਾਪ ਦੇ ਆਨੰਦ ਲਈ ਇਤਨੀ ਬਿਰਹ ਦੀ ਬੀੜਾ ਚਾਹੀਦੀ ਚਾਹੀਦੀ ਰਬ ਦਾ ਨਹੀਂ ਹੈ ਪ੍ਰਭੂ ਦਾ ਨਹੀਂ ਹੈ ਮਹਾਰਾਜ ਜਿੱਤੇ ਕਹਿੰਨੇ ਬਿਰਹੇ ਨਾਲ ਭਰੇ ਹੋਏ ਪੁਰਸ਼ ਦਸਾਂ ਦਿਸ਼ਾਵਾਂ ਦੇ ਖੋਜ ਕਰਦੇ ਨੇ ਕਿਧਰ ਅਸパਸੇ ਰੱਬ ਦੀ ਗੱਲ ਸੁਣਨ ਨੂੰ ਮਿਲ ਜਾਏ ਉਥੇ ਮਿਲ ਜਾਏ ਉਥੇ ਮਿਲ ਜਾਏ ਉਥੇ ਮਿਲ ਜਾਏ ਹਰਬਦ ਪ੍ਰਭੂ ਦੇ ਚਰਨ ਕਮਲਾਂ ਦੀ ਖੋਜ ਤੇ ਅੱਜ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਗਿਆਨੀ ਸੰਤ ਸਿੰਘ ਮਸਕੀਨ ਹੁਣੇ ਦੱਸਦੇ ਪਏ ਐ ਕਿ ਅਸੀਂ ਵੈਸੇ ਜ਼ਾਹਰੀ ਤੌਰ ਤੇ ਲਿਬਾਸ ਆਪਣੇ ਘਰੋ ਘਰ ਰਹਿਣ ਸੈਣ ਦਾ ਤਰੀਕਾ ਆਪਣੀ ਯਾਨੀ ਕਿ ਜ਼ਰੂਰੀਆਤ ਸਾਰੀਆਂ ਬਦਲ ਲਈਆਂ لیکن اج بھی ਅਸੀਂ ਪੁਰਾਣੇ ਦੌਰ ਚ ਹੀ ਜੀਂਦੇ ਪਏ ਹਾਂ ਜਿਸ ਤਰ੍ਹਾਂ ਪਹਿਲਾਂ ਜਿਸ ਤਰ੍ਹਾਂ ਜੀਂਦੇ ਆ ਇਹ ਮਨੁੱਖ ਇਨਸਾਨ ਅੱਜ ਵੀ ਉਸ ਤਰ੍ਹਾਂ ਜੀਂਨੇ ਆ ਕਿਉਂਕਿ ਅੱਜ ਵੀ ਅਸੀਂ ਜਿਹੜੇ ਧਰਮ ਦੀ ਕੋ ਗੱਲ ਹੁੰਦੀ ਹੈ ਤੇ ਉਦੋਂ ਅਸੀਂ ਜਾਤ ਪਾਤ ਐਂ ਦੀਆਂ ਚੀਜ਼ਾਂ ਦੇ ਨੋਟ ਕਰਨਾ ਸ਼ੁਰੂ ਕਰ ਦਿੰਨੇ ਕਿ ਯਾਰ ਮੈਂ ਅਗਰ ਰੱਬ ਸੌਣ ਦੇ ਬਾਰੇ ਪੁੱਛਣਾ ਤੇ ਆਪਣੇ ਧਰਮ ਦੇ ਬੰਦੇ ਕੋਲ ਪੁੱਛਾਂਗਾ ਕਿਸੇ ਦੂਸਰੇ ਧਰਮ ਦੇ ਬੰਦੇ ਕੋਲ ਮੈਂ ਨਹੀਂ ਪੁੱਛਣਾ ਜਾਂ ਕਿਸੇ ਦੂਸਰੇ ਧਰਮ ਦੇ ਬੰਦੇ ਦੀ ਗੱਲ ਦੇ ਉੱਤੇ ਯਕੀਨ ਨਹੀਂ ਕਰਨਾ ਨਹੀਂ ਮੰਨਣੀ ਤੇ ਦੇਖ ਲੋ ਕਿ ਜਦੋਂ ਕੋਈ ਮੰਜ਼ਰ ਪੁੱਛਣ ਦੀ ਵਾਰੀ ਹੁੰਦੀ ਤੇ ਉਦੋਂ ਅਸੀਂ ਜਿਹੜੇ ਮਰਜ਼ੀ ਬੰਦੇ ਕੋਲ ਪੁੱਛ ਲੈਨੇ ਯਾਰਾ ਮੰਦਰ ਕਿੱਧਰ ਜਾਣ ਦੀ ਲੇਕਿਨ ਜਦੋਂ ਧਰਮ ਦੀ ਵਾਰੀ ਆਉਂਦੀ ਹੈ ਜਾਂ ਰੱਬ ਸੋਹਣੇ ਦੀ ਰਾਤ ਕਿਰ ਜਾਣਾ ਹੋਵੇ ਰੱਬ ਸੋਹਣੇ ਤੇ ਕਿਰ ਪਹੁੰਚਣਾ ਹੋਵੇ ਉਸ ਵਾਰ ਪੁੱਛਣਾ ਹੋਵੇ ਤੇ ਅਸੀਂ ਕਹਿੰਨੇ ਨਹੀਂ ਅਸੀਂ ਸਿਰਫ ਆਪਣੇ ਧਰਮ ਦੇ ਬੰਦੇ ਤੇ ਯਕੀਨ ਕਰਨਾ ਦੂਜੇ ਧਰਮ ਦੇ ਬੰਦੇ ਉੱਤੇ ਅਸੀਂ ਨਹੀਂ ਕਰਨਾ ਭਾਵੇਂ ਰੱਬ ਸੋਹਣੇ ਦੇ ਬਾਰੇ ਜਿੰਨਾ ਮਰਜ਼ੀ ਸਹੀ ਤੇ ਸੱਚਾ ਆਖਦਾ ਪਿਆ ਹੋਵੇ ਇਨਸਾਨ ਦੂਸਰੇ ਇਨਸਾਨ ਨਾਲ ਪਿਆਰ ਮੁਹੱਬਤ ਨਾਲ ਪੇਸ਼ ਆਏ ਦੂਸਰੇ ਇਨਸਾਨ ਦਾ ਅਹਿਸਾਸ ਕਰੇ ਤੇ ਜੇਹੀ ਅਹਿਸਾਸ ਹੀ ਨਹੀਂ ਕਰਨਾ ਆਪਣੇ ਉਹੀ ਧਰਮਾਂ ਦੇ ਵਿੱਚ ਡਟੇ ਰਹਿਣਾ ਵੈ ਕਿ ਜਿਹੜਾ ਮੈਂ ਮੁਸਲਮਾਨ ਆ ਮੈਂ ਕਿਸੇ ਦੂਸਰੇ ਧਰਮ ਦੇ ਬੰਦੇ ਦੀ ਗੱਲ ਨਹੀਂ ਸੁਣੀ ਜਾਂ ਨਹੀਂ ਮੰਨਣੀ ਤੇ ਫਿਰ ਤੁਸੀਂ ਕਦੀ ਵੀ ਨਿਕਾਮਯਾਬ ਹੋ ਸਕਦੇ ਬਾਕੀ ਵੀਰੋ ਤੁਹਾਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ ਕਮੈਂਟਸ ਕਰਕੇ ਆਪਣੇ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰਕੋ ਢੇਰਸਰਾ ਖਿਆਲ ਆਬਰਕਾ